ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਹੁਣ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਟਾਇਰ ਹੈ, ਇਹ ਪੰਕਚਰ ਨਹੀਂ ਹੋਏਗਾ, ਇਹਦਾ ਪੜਾਕਾ ਪਏਗਾ। ਔਰ ਜਦੋਂ ਟਾਇਰ ਦਾ ਪੜਾਕਾ ਪੈਂਦਾ, ਫਿਰ ਉਹਨੂੰ ਕੋਈ ਗੈਟਸ ਗੂਟਸ ਜਾਂ ਕੋਈ ਇਹਦੇ ਤੇ ਕੋਈ ਹੋਰ ਇਹਦਾ ਪੰਕਚਰ ਨਹੀਂ ਲੱਗਦਾ।
ਪੀਪਲਸ ਪਾਰਟੀ ਆਫ ਪੰਜਾਬ ਦੇ ਪ੍ਰਧਾਨ ਤੇ ਸੁਖਬੀਰ ਬਾਦਲ ਦੇ ਚਚੇਰੇ ਭਰਾ manpreet badal ਜਦ ਬਾਦਲਾਂ ਦੀ ਖਿਲਾਫਤ ਕਰਨ ਤੇ ਆਏ ਤਾਂ ਨਹੀਂ ਛੱਡਿਆ ਕੋਈ ਮੌਕਾ। ਪ੍ਰਾਈਵੇਟ ਟਰਾਂਸਪੋਰਟ ਤੋਂ ਲੈ ਕੇ ਪ੍ਰਾਈਵੇਟ ਬਿਜਲੀ ਘਰ, ਹਰ ਮੁੱਦੇ ਤੇ ਲਾਇਆ ਬਾਦਲ ਪਰਿਵਾਰ ਨੂੰ ਸੇਕਾ ਤੇ ਕਿਹਾ, ਕਿਉਂ ਨਹੀਂ ਦੇ ਰਹੀ ਸਰਕਾਰ ਸਾਰੇ ਸਵਾਲਾਂ ਦਾ ਜਵਾਬ।
ਜਿਹੜੀਆਂ ਪੰਜਾਬ ਦੇ ਵਿੱਚ ਲਗਜ਼ਰੀ ਕੋਚਸ ਹੈ, ਜਿਹਨੂੰ ਮਰਸੀਡੀਜ਼ ਜਾਂ ਵੋਲਵੋ ਕਹਿੰਦੇ ਆ, ਇੰਟੈਗਰਲ ਕੋਚਸ ਕਹਿੰਦੇ ਆ, ਪੰਜਾਬ ਵਾਹਦ ਸੂਬਾ ਹੈ ਜਿਹੜਾ ਕਿ ਇਹਨਾਂ ਕੋਚਸ ਤੇ ਨਾ ਕੋਈ ਪੈਸੇਂਜਰ ਟੈਕਸ ਲਾਉਂਦਾ ਤੇ ਨਾ ਕੋਈ ਰੋਡ ਟੈਕਸ ਲਾਉਂਦਾ। ਜਿਵੇਂ ਔਰ ਦੂਸਰੇ ਪਾਸੇ ਜਿਹੜੀ ਪੰਜਾਬ ਰੋਡਵੇਜ਼ ਹੈ, ਜਿਨ੍ਹਾਂ ਕੋਲੇ ਆਰਡੀਨਰੀ ਬੱਸਸ ਹੈ, ਕੋਈ 2800 ਬੱਸ ਦੀ ਫਲੀਟ ਹੈ, ਉਹਦੇ ਤੇ ਪੈਸੇਂਜਰ ਟੈਕਸ ਵੀ ਲੱਗਦਾ ਤੇ ਰੋਡ ਟੈਕਸ ਵੀ ਲੱਗਦਾ। ਇਹ ਇੱਕ ਬੜਾ ਬੜਾ ਵੱਡਾ ਤਜ਼ਾਦ ਹੈ। ਔਰ ਮੈਂ ਸਮਝਦਾ ਕਿ ਪੰਜਾਬ ਰੋਡਵੇਜ਼ ਅੱਜ ਫੇਲ ਹੋਣ ਦੇ ਕਿਨਾਰੇ ਆ ਗਈ ਹੈ। ਸੀਐਮ ਤੇ ਡਿਪਟੀ ਸੀਐਮ ਦੀ ਜਿਹੜੀ 400 ਬੱਸ ਜਿਹੜੀ ਦੀ ਫਲੀਟ ਹੈ, ਉਹਨੂੰ ਕਾਮਯਾਬ ਕਰਨ ਵਾਸਤੇ ਅਸੀਂ 2800 ਬੱਸ ਦਾ ਬੇੜਾ ਗਰਕ ਕਰਤਾ। ਪੰਜਾਬ ਰੋਡਵੇਜ਼ ਦੇ ਅੱਜ ਇੰਨੇ ਘਾਟੇ ਹੋ ਗਏ, ਇੰਨੇ ਘਾਟਿਆਂ ਨਾਲ ਤਾਂ ਇੱਕ ਨਵੀਂ ਰੋਡਵੇਜ਼ ਖੜੀ ਕਰ ਸਕਦੇ ਸੀ। ਸਰਕਾਰ ਦੇ ਜਿਹੜੇ ਪਾਵਰ ਸਟੇਸ਼ਨ ਹੈ, ਥਰਮਲ ਪਲਾਂਟ, ਬਿਜਲੀ ਘਰ ਹੈ, ਉਹ ਬੰਦ ਹੈ ਤੇ ਪ੍ਰਾਈਵੇਟ ਜਿਹੜੇ ਬਿਜਲੀ ਘਰ ਹੈ, ਉਹਨਾਂ ਤੋਂ ਬਿਜਲੀ ਖਰੀਦੀ ਜਾ ਰਹੀ ਹੈ। ਔਰ ਇਹ ਕੋਈ ਜੇ ਕੋਈ ਜਿਹੜਾ ਕੋਈ ਸਬਜ਼ੀ ਦੀ ਰੇਹੜੀ ਲਾਉਂਦਾ, ਉਹ ਵੀ ਸਮਝ ਸਕਦਾ ਕਿ ਜਿਹੜੀ ਚੀਜ਼ ਆਪਦੀ ਹੋਊਗੀ, ਉਹਦੀ ਜਿਹੜੀ ਤੁਹਾਡੀ ਕਾਸਟ ਆਫ ਪ੍ਰੋਡਕਸ਼ਨ ਹੈ, ਬਿਜਲੀ ਤਿਆਰ ਕਰਨ ਦਾ ਜਿਹੜਾ ਕਾਸਟ ਹੈ, ਉਹ ਜ਼ਾਹਿਰ ਹੈ ਕਿ ਜਿਹੜੀ ਤੁਸੀਂ ਬਾਜ਼ਾਰ ਤੋਂ ਮੁੱਲ ਲਓਗੇ, ਉਹ ਤਾਂ ਬਹੁਤ ਸਸਤੀ ਹੋਊਗੀ। ਔਰ ਇਹਦਾ ਕੋਈ ਨਾ ਕੋਈ ਜਵਾਬ ਸਰਕਾਰੀ ਕੋਈ ਜਿਹੜਾ ਕੋਈ ਨੁਮਾਇੰਦਾ, ਉਹ ਉਹਦਾ ਜਵਾਬ ਦੇਵੇ ਕਿ ਕੀ ਵਜ੍ਹਾ ਹੈ ਸਰਕਾਰ ਦੇ ਆਪਣੇ ਪਾਵਰ ਪਲਾਂਟ ਜਿਹੜੇ ਉਹਨਾਂ ਦੇ ਆਪਣੇ ਮੁਲਾਜ਼ਮ ਵਿਹਲੇ ਹੋਣ ਤੇ ਤੁਸੀਂ ਦੂਜੇ ਤੋਂ ਖਰੀਦੋ ਔਰ ਮਹਿੰਗੀ ਖਰੀਦੋ। ਸੋ ਇਹ ਸ਼ੱਕ ਦੇ ਘੇਰੇ 'ਚ ਤਾਂ ਜ਼ਰੂਰ ਆਉਂਦੀ ਹੈ ਸਰਕਾਰ।